ਛੋਟੇ ਹੁੰਦੇ ਇੱਕ ਬੋਲਦੇ ਹੁੰਦੇ ਸ਼ਬਦ, ਗੁਰੂ ਗੋਬਿੰਦ ਸਿੰਘ ਜੀ ਆਏ ਚਮਕਾਰੇ ਪੈਂਦੇ ਚੱਕਰਾਂ ਦੇ, ਗੁਰੂ ਗੋਬਿੰਦ ਸਿੰਘ ਆਏ ਚਮਕਾਰੇ ਪੈਂਦੇ ਚੱਕਰਾਂ ਦੇ। ਕਈ ਵਾਰੀ ਨਾ ਭੁੱਲੀਆਂ ਵਿਸਰੀਆਂ ਚੀਜ਼ਾਂ ਦੁਬਾਰੇ ਮਨ 'ਚ ਆ ਜਾਂਦੀਆਂ ਤਾਂ ਵੀਡੀਓ ਵਿੱਚ ਬੋਲ ਦੇਈਦੀਆਂ, ਸਾਰਿਆਂ ਦੀਆਂ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ ਤੇ ਮੈਨੂੰ ਲੱਗਦਾ ਸੁਣਨ ਵਾਲਿਆਂ ਨੂੰ ਵਧੀਆ ਵੀ ਲੱਗਦਾ। ਅੱਗੇ ਵਧਾਂਗੇ ਚੱਕਰ ਤੋਂ ਆਪਾਂ ਤਖਤੂਪੁਰਾ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਾਈਕਲ ਸਫ਼ਰ ਸ਼ੁਰੂ ਕਰਨ ਲੱਗੇ ਆਪਾਂ ਜਗਰਾਉਂ ਤੋਂ ਗੁਰਦੁਆਰਾ ਸ਼੍ਰੀ ਤਖਤੂਪੁਰ ਸਾਹਿਬ। ਅੱਜ ਛੇ ਨਵੰਬਰ ਵੀਹ ਸੌ ਪੱਚੀ। ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ, ਸਫ਼ਰਾਂ ਨਾਲ ਜੁੜੇ ਰਹੋ। ਪਹੁੰਚ ਗਏ ਜੀ ਆਪਾਂ ਨਾਨਕਸਰ ਨੂੰ, ਮੁੜਨ ਲੱਗੇ ਆਪਾਂ ਹਾਈਵੇ ਦੇ ਉੱਪਰੋਂ। ਬਾਬਾ ਨੰਦ ਸਿੰਘ ਜੀ ਦੀ ਧਰਤੀ, ਪਵਿੱਤਰ ਧਰਤੀ ਨਾਨਕਸਰ ਕਲੇਰਾਂ। ਹਾਈਵੇ ਤੋਂ ਆਪਾਂ ਹੁਣ ਖੱਬੇ ਹੋ ਜਾਣਾ, ਉੱਥੋਂ ਕੌਂਕਿਆਂ ਵਿੱਚ ਦੀ ਹੋ ਕੇ ਤੇ ਫਿਰ ਆਪਾਂ ਅੱਗੇ ਦਾ ਰਸਤਾ ਸਰ ਕਰਾਂਗੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਆਪਾਂ ਨੂੰ, ਦਰਸ਼ਨ ਜੋੜੀ ਪਹੁੰਚ ਗਏ ਜੀ ਆਪਾਂ। ਇਹ ਕਾਰ ਪਾਰਕਿੰਗ ਹੈ ਜੀ ਤੇ ਆਪਾਂ ਇੱਥੋਂ ਖੱਬੇ ਹੱਥ ਹੋ ਕੇ ਸਿੱਧਾ ਕੌਂਕੇ ਨਿਕਲ ਜਾਣਾ। ਅੱਜ ਸੂਰਜ ਦੀ ਲੋ ਕੱਲ੍ਹ ਨਾਲੋਂ ਤੇਜ਼ ਹੈ। ਪਹੁੰਚ ਗਏ ਜੀ ਆਪਾਂ ਪਿੰਡ ਕੌਂਕੇ ਕਲਾਂ, ਯੋਧਿਆਂ ਦਾ ਪਿੰਡ ਆ ਇਹ। ਸ਼ਾਮ ਸਿੰਘ ਜੀ ਅਟਾਰੀ ਵਾਲੇ, ਉਹਨਾਂ ਦਾ ਪਿੰਡ ਆ ਇਹ। ਗੁਰਦੇਵ ਸਿੰਘ ਜੀ ਕੌਂਕੇ ਸਾਬਕਾ ਜਥੇਦਾਰ, ਉਹਨਾਂ ਦਾ ਪਿੰਡ ਹੈ। ਪਰ ਆਪਾਂ ਜਿਵੇਂ ਆਪਾਂ ਨੂੰ ਯਾਦ ਹੀ ਨਹੀਂ ਵੀ ਸ਼ਾਮ ਸਿੰਘ ਜੀ ਅਟਾਰੀ ਵਾਲੇ ਉਹਨਾਂ ਦਾ ਪਿੰਡ ਹੈ। ਆਪਾਂ ਨੂੰ ਲੋੜ ਹੈ ਇਹਨਾਂ ਚੀਜ਼ਾਂ ਨੂੰ ਯਾਦ ਰੱਖਣ ਦੀ ਤੇ ਯਾਦ ਕਰਨ ਦੀ। ਪਿੰਡ ਵਿੱਚ ਉਹਨਾਂ ਦੀ ਜਗ੍ਹਾ ਵੀ ਬਣੀ ਹੋਈ ਹੈ ਤੇ ਉਹਨਾਂ ਦੇ ਨਾਮ ਤੇ ਜ਼ਮੀਨ ਵੀ ਹੈਗੀ ਹੈ ਜੀ। ਉਹ ਜ਼ਮੀਨ ਦਾ ਜਿਹੜਾ ਮਾਮਲਾ ਆਉਂਦਾ ਉਹ ਜਗ੍ਹਾ ਤੇ ਲਗਾਇਆ ਜਾਂਦਾ ਕਹਿੰਦੇ। ਮੈਂ ਪੁੱਛਿਆ ਸੀ ਕਿਸੇ ਬਜ਼ੁਰਗ ਨੂੰ ਪਿੰਡ ਦੇ ਨੂੰ, ਤੇ ਉਹ ਮਾਘ ਦੇ ਮਹੀਨੇ ਉਸ ਜਗ੍ਹਾ ਤੇ ਪਾਠ ਕਰਵਾਏ ਜਾਂਦੇ ਆ। ਇਹ ਇਤਿਹਾਸ ਆ ਜੀ ਪਿੰਡ ਦਾ, ਬਾਕੀ ਹੋਰ ਮੈਨੂੰ ਪਤਾ ਨਹੀਂ ਜ਼ਿਆਦਾ, ਜਿਵੇਂ ਜਿਵੇਂ ਪਤਾ ਲੱਗੂਗਾ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਇਹ ਜਗਰਾਉਂ ਸ਼ਹਿਰ ਨੂੰ ਰਸਤਾ ਚਲਾ ਜਾਂਦਾ ਜੀ। ਇਹ ਮੈਂ ਇਹ ਪਿੰਡ ਦਾ ਗੁਰਦੁਆਰਾ ਸਾਹਿਬ। ਆਪਾਂ ਖੜੇ ਆ ਜੀ ਡੱਲੇ, ਸਾਹਮਣੇ ਡੱਲੇ ਵਾਲਾ ਪੁਲ ਹੈ, ਉੱਥੋਂ ਆਪਾਂ ਆ ਗਏ ਇੱਧਰ ਨੂੰ। ਤੇ ਇਹ ਨਹਿਰ ਹੈ ਜੀ ਡੱਲੇ ਵਾਲੀ। ਇਸ ਟਾਈਮ ਨਹਿਰ ਖਾਲੀ ਪਈ ਹੈ, ਵੈਸੇ ਨਹਿਰ ਦਾ ਤੁਸੀਂ ਹਾਲ ਦੇਖ ਸਕਦੇ ਹੋ।
ਕਿਉਂਕਿ ਨਹਿਰਾਂ ਨੂੰ, ਨਦੀਆਂ ਨੂੰ, ਦਰਿਆਵਾਂ ਨੂੰ ਆਪਾਂ ਪੂਜਾ ਕਰਦੇ ਹਾਂ ਤੇ ਬਾਹਰਲੀਆਂ ਕੰਟਰੀਆਂ ਵਾਲੇ ਉਹਨੂੰ ਪਾਣੀ ਦਾ ਸਰੋਤ ਸਮਝਦੇ ਆ। ਬਸ ਇੰਨਾ ਕੀ ਫਰਕ ਹੈ ਜੀ ਆਪਣਾ ਪੂਜਾ ਕਰਨ ਦਾ ਤੇ ਉਹਨਾਂ ਦਾ ਪਾਣੀ ਨੂੰ ਪਾਣੀ ਸਮਝਣਾ ਤੇ ਆਪਣਾ ਦਰਿਆਵਾਂ ਨੂੰ ਦੇਵਤੇ ਸਮਝਣਾ। ਤੇ ਇਹ ਰਾਹ ਆਪਣਾ ਜਾਣਾ ਅੱਗੇ ਇੱਧਰ ਨੂੰ ਮੱਲੇ ਨੂੰ। ਹੁਣ ਆਪਾਂ ਜਾਵਾਂਗੇ ਮੱਲਾ ਚੱਕਰ, ਤੇ ਚੱਕਰ ਤੋਂ ਹੁੰਦੇ ਹੋਏ ਆਪਾਂ ਅੱਗੇ ਪਹੁੰਚ ਜਾਣਾ ਜੀ ਰਾਮਾ, ਤੇ ਰਾਮੇ ਵੇਦੀ ਜਾ ਕੇ ਤਖਤੂਪੁਰਾ ਸਾਹਿਬ ਪਹੁੰਚ ਜਾਣਾ। ਰਸਤੇ ਵਿੱਚ ਹੋਰ ਵੀ ਇੱਕ ਦੋ ਪਿੰਡ ਆਉਣਗੇ, ਉਹ ਜਾ ਕੇ ਪਤਾ ਲੱਗੂ। ਜੁੜੇ ਰਹੋ ਸਫਰਾਂ ਦੇ ਨਾਲ। ਇਹ ਆਪਣੀ ਸਵਾਰੀ ਹੈ ਜੀ ਅੱਜ ਦੀ, ਸਫਰਾਂ ਦਾ ਹਮ ਸਫਰ। ਮੱਲਾ ਪਿੰਡ ਲੰਘਿਆ ਜੀ ਆਪਾਂ, ਤੇ ਮੱਲੇ ਤੋਂ ਚੱਕਰ ਦੇ ਰਾਹ 'ਚ ਇਹ ਦਾਣਾ ਮੰਡੀ ਸਾਰਿਆਂ ਨੂੰ ਪਤਾ ਹੀ ਹੈ। ਜੱਟ ਜ਼ਿਮੀਂਦਾਰ ਵਿਹਲੇ ਹੋ ਗਏ ਹੁਣ, ਭਰਾ ਆਪਣੇ ਸਾਰੇ ਘਰਾਂ ਨੂੰ ਮੁੜਿਆ, ਪਰ ਆਪਣੇ ਕਿਰਤੀ ਭਰਾ ਆਪਣੇ ਫਰਜ਼ ਨਿਭਾ ਰਹੇ ਹਜੇ ਇੱਥੇ। ਕਿਰਤੀ ਮਜ਼ਦੂਰ ਭਰਾ ਆਪਣੇ ਇੱਥੇ ਲੱਗੇ ਹੋਏ ਆ। ਪਹੁੰਚ ਗਏ ਜੀ ਆਪਾਂ ਚੱਕਰ। ਇਹ ਚੱਕਰ ਤੋਂ ਪਿੰਡਾਂ ਨੂੰ ਰਾਹ ਜਾਂਦੇ ਆ ਹਠੂਰ, ਰਾਮਾ, ਕੁੱਸਾ, ਮੀਨੀਆਂ, ਲੋਪੋ ਬਦਨੀ, ਮੱਲਾ, ਮਹਿਦਿਆਨ ਸਾਹਿਬ ਤੇ ਲੱਖਾ। ਇਹ ਚੱਕਰ ਪਿੰਡ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਧਰਤੀ ਹੈ। ਚੱਚਾ ਚੱਕਰ ਤੋਂ ਮੈਨੂੰ ਯਾਦ ਆ ਗਿਆ, ਛੋਟੇ ਹੁੰਦੇ ਇੱਕ ਬੋਲਦੇ ਹੁੰਦੇ ਸ਼ਬਦ, ਗੁਰੂ ਗੋਬਿੰਦ ਸਿੰਘ ਜੀ ਆਏ ਚਮਕਾਰੇ ਪੈਂਦੇ ਚੱਕਰਾਂ ਦੇ, ਗੁਰੂ ਗੋਬਿੰਦ ਸਿੰਘ ਆਏ ਚਮਕਾਰੇ ਪੈਂਦੇ ਚੱਕਰਾਂ ਦੇ। ਕਈ ਵਾਰੀ ਨਾ ਭੁੱਲੀਆਂ ਵਿਸਰੀਆਂ ਚੀਜ਼ਾਂ ਦੁਬਾਰੇ ਮਨ 'ਚ ਆ ਜਾਂਦੀਆਂ ਤੇ ਉਹ ਵੀਡੀਓ ਵਿੱਚ ਬੋਲ ਦੇਈਦੀਆਂ, ਸਾਰਿਆਂ ਦੀਆਂ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ ਤੇ ਮੈਨੂੰ ਲੱਗਦਾ ਸੁਣਨ ਵਾਲਿਆਂ ਨੂੰ ਵਧੀਆ ਵੀ ਲੱਗਦਾ। ਅੱਗੇ ਵਧਾਂਗੇ ਚੱਕਰ ਤੋਂ ਆਪਾਂ ਤਖਤੂਪੁਰਾ ਸਾਹਿਬ।
ਬਹੁਤ ਸੋਹਣੀ ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਦੀ, ਸੱਤ ਮੰਜ਼ਿਲਾ ਇਮਾਰਤ ਬਣੀ ਹੋਈ ਹੈ। ਹਾਂਜੀ, ਚੱਕਰ ਪਿੰਡ, ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਤੇ ਦਸਵੀਂ। ਸੰਖੇਪ ਇਤਿਹਾਸ। ਸੋਲਾਂ ਸੌ ਇਕੱਤੀ ਨੂੰ ਛੇਵੇਂ ਪਾਤਸ਼ਾਹ ਨੇੜੇ ਪਿੰਡ ਲੋਪੋ ਸੀਗੀ, ਉੱਥੋਂ ਉਹਨਾਂ ਦਾ ਇੱਕ ਦਿਨ ਬਾਜ ਉੱਡ ਕੇ ਇੱਥੇ ਆ ਗਿਆ ਤੇ ਗੁਰੂ ਸਾਹਿਬ ਬਾਜ ਦਾ ਪਿੱਛਾ ਕਰਦੇ ਹੋਏ ਚੱਕਰ ਪਹੁੰਚ ਗਏ। ਤੇ ਉੱਥੋਂ ਉਹਨਾਂ ਪਿੰਡ ਵਾਲਿਆਂ ਨੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇੱਕ ਮਠ ਬਣਾਇਆ ਸੀਗਾ ਤੇ ਮਠ ਦੇ ਸਥਾਨ ਦਾ ਕੇਂਦਰ ਬਣ ਗਿਆ ਸੀ। ਸਤਾਰਾਂ ਸੌ ਪੰਜ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਤੋਂ ਜਾਂਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਇੱਕ ਰਾਤ ਚੱਕਰ ਠਹਿਰੇ। ਇਹ ਉਸੇ ਮਠ ਵਿੱਚ ਆਏ ਸੀ ਜਿਹੜਾ ਗੁਰੂ ਸਾਹਿਬ ਦੀ ਯਾਦ ਵਿੱਚ, ਛੇਵੇਂ ਪਾਤਸ਼ਾਹ ਦੀ ਯਾਦ ਵਿੱਚ ਬਣਿਆ ਹੋਇਆ ਸੀ। ਤੇ ਉਸ ਤੋਂ ਬਾਅਦ ਇਹ ਇਮਾਰਤ ਜਿਹੜੀ ਗੁਰਦੁਆਰਾ ਸਾਹਿਬ ਦੀ ਬਣੀ ਹੈ, ਉੱਨੀ ਸੌ ਪਝੱਤਰ ਵਿੱਚ ਬਣਨੀ ਸ਼ੁਰੂ ਹੋਈ ਸੀ ਤੇ ਉੱਨੀ ਸੌ ਅੱਸੀ ਵਿੱਚ ਇਹ ਬਣ ਕੇ ਤਿਆਰ ਹੋ ਗਈ ਸੀ। ਤੇ ਇੱਕ ਗੱਲ ਹੋਰ ਹੈ, ਪਿੰਡ ਵਿੱਚ ਐਡਾ ਵੱਡਾ ਪਿੰਡ ਆ ਇਹ, ਤੇ ਪਰ ਫਿਰ ਵੀ ਗੁਰਦੁਆਰਾ ਸਾਹਿਬ ਇੱਕ ਹੀ ਬਣਿਆ ਹੋਇਆ ਹੈ। ਤੇ ਇਸੇ ਕਰਕੇ ਚੱਕਰ ਪਿੰਡ ਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵੀ ਕਿਹਾ ਜਾਂਦਾ ਜੀ। ਤੇ ਪਿੰਡ ਇਹ ਗੁਰੂ ਸਾਹਿਬ ਆਏ ਸੀ ਸੋਲਾਂ ਸੌ ਇਕੱਤੀ 'ਚ, ਉਦੋਂ ਤਿੰਨ ਸੌ ਸਾਲ ਪਹਿਲਾਂ ਸੋਲਾਂ ਤੇਰਾਂ ਸੌ ਤੇਈ ਦੇ ਵਿੱਚ ਹੋਂਦ ਵਿੱਚ ਆਇਆ ਸੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਤੇ ਇਹ ਸੋਹਣੀ ਬਿਲਡਿੰਗ ਬਣੀ ਹੋਈ ਹੈ, ਸੱਤ ਮੰਜ਼ਿਲਾ ਬਿਲਡਿੰਗ ਹੈ ਜੀ। ਇਤਿਹਾਸ ਪੜ੍ਹਦਿਆਂ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ, ਜੇ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋਈ ਤਾਂ ਮਾਫ ਕਰਿਓ। ਹਾਂਜੀ, ਚੱਕਰ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਆਗਾਜ਼ ਵੀ ਹੈ ਤੇ ਅਖੀਰ ਵੀ ਹੈ। ਜੇ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਣੇ ਹੈ ਤਾਂ ਲੁਧਿਆਣੇ ਜ਼ਿਲ੍ਹੇ ਦਾ ਪਹਿਲਾ ਪਿੰਡ ਹੈ, ਜੇ ਆਪਾਂ ਲੁਧਿਆਣੇ ਸਾਈਡ ਤੋਂ ਆਉਣੇ ਹੈ ਤਾਂ ਫਿਰ ਲੁਧਿਆਣੇ ਜ਼ਿਲ੍ਹੇ ਦਾ ਆਖਰੀ ਪਿੰਡ ਹੈ। ਉਹ ਮੇਰੇ ਯਾਦ ਆ ਗਈਆਂ ਗੱਲਾਂ ਹੈਪੀ ਰਾਏਕੋਟੀ ਦੀਆਂ, ਸ਼ੁਰੂ ਵੀ ਤੂੰ ਆਗਾਜ਼ ਵੀ ਤੂੰ ਹੈ, ਉਹੀ ਚੀਜ਼ ਹੈ ਨਾ, ਵਾਹਿਗੁਰੂ ਵਾਹ ਵਾਹਿਗੁਰੂ। ਜੇ ਆਪਾਂ ਕਿਸੇ ਚੀਜ਼ ਨੂੰ ਪੋਜ਼ੀਟਿਵ ਲੈਂਦੇ ਹਾਂ, ਜਿਵੇਂ ਆਪਾਂ ਕਹਿੰਦੇ ਹਾਂ ਅੱਧਾ ਗਲਾਸ ਪਾਣੀ ਦਾ ਭਰਿਆ ਹੈ, ਉਹ ਪੋਜ਼ੀਟਿਵ ਹੋ ਜਾਂਦਾ। ਜੇ ਆਪਾਂ ਕਹਿੰਦੇ ਅੱਧਾ ਗਲਾਸ ਖਾਲੀ ਹੈ ਤਾਂ ਫਿਰ ਨੈਗੇਟਿਵਿਟੀ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਪਿੰਡ ਆਗਾਜ਼ ਵੀ ਹੈ ਲੁਧਿਆਣੇ ਜ਼ਿਲ੍ਹੇ ਦਾ, ਇਹ ਆਪਣੇ ਬੋਲਣ 'ਤੇ ਹੈ, ਆਪਾਂ ਇਹਨੂੰ ਆਗਾਜ਼ ਸਮਝਦੇ ਹਾਂ ਤੇ ਜਾਂ ਆਪਾਂ ਇਹਨੂੰ ਅਖੀਰ ਸਮਝਦੇ ਹਾਂ। ਆਪਾਂ ਕੁੱਸੇ ਤੋਂ ਆਏ ਹਾਂ ਜੀ, ਉਹ ਗੱਡੀ ਜਾ ਰਹੀ ਸਾਹਮਣੇ, ਸਾਹਮਣੇ ਹਾਈਵੇ ਆ ਗਿਆ, ਇੱਧਰ ਮੋਗਾ, ਇੱਧਰ ਬਰਨਾਲਾ, ਤੇ ਆਪਾਂ ਖੜ੍ਹੇ ਹਾਂ ਬੱਸ ਸਟੈਂਡ ਲੋਹਾਰਾ, ਜ਼ਿਲ੍ਹਾ ਮੋਗਾ, ਤਖਤੂਪੁਰਾ ਸਾਹਿਬ। ਹੁਣ ਆਪਾਂ ਇੱਥੋਂ ਆਹ ਰਸਤੇ ਜਾਵਾਂਗੇ।
ਬਸ ਪਹੁੰਚ ਗਏ, ਚਾਰ ਪੰਜ ਕਿਲੋਮੀਟਰ ਹੋਰ ਹੋਊਗਾ, ਫਿਰ ਜਾ ਕੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਮੈਂ ਤੁਹਾਨੂੰ ਕਰਵਾਉਣੇ ਆ ਜੀ। ਅੱਜ ਆਪਣਾ ਸਾਈਕਲ ਸਫ਼ਰ ਸ਼ੁਰੂ ਕੀਤਾ ਆਪਾਂ ਜਗਰਾਉਂ ਤੋਂ, ਗੁਰਦੁਆਰਾ ਤਖਤੂਪੁਰਾ ਸਾਹਿਬ ਆਪਾਂ ਪਹੁੰਚੇ ਹਾਂ ਜੀ ਪਵਿੱਤਰ ਧਰਤੀ ਤੇ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਇੱਧਰਲੇ ਪਾਸੇ ਇਮਾਰਤ ਬਣੀ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤਿੰਨ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਹੈ। ਤੁਹਾਨੂੰ ਅੱਗੇ ਦਰਸ਼ਨ ਕਰਵਾਉਣੇ ਆ ਜੀ। ਇਹ ਦਸਵੀਂ ਪਾਤਸ਼ਾਹੀ ਦੀ ਇਮਾਰਤ ਬਣੀ ਹੋਈ ਹੈ। ਇਹ ਛੇਵੀਂ ਪਾਤਸ਼ਾਹੀ ਤੇ ਉੱਪਰ ਇਹ ਨਾਲ ਇੱਧਰ ਪਹਿਲੀ ਪਾਤਸ਼ਾਹੀ। ਇਸ ਜਗ੍ਹਾ ਤੇ ਸਰੋਵਰ ਬਣਿਆ ਹੋਇਆ ਜੀ। ਜੋ ਦਸਵੀਂ ਪਾਤਸ਼ਾਹ ਆਏ ਤਾਂ ਉਹਨੂੰ ਪਿਆਸ ਲੱਗੀ ਤੇ ਪਾਤਸ਼ਾਹ ਦੇ ਘੋੜੇ ਨੇ ਇੱਥੇ ਸੁੰਮ ਮਾਰ ਕੇ ਪਾਣੀ ਕੱਢਿਆ ਸੀ। ਉਸ ਜਗ੍ਹਾ ਤੇ ਪਾਤਸ਼ਾਹ ਨੇ ਸਮੇਤ ਘੋੜੇ ਇਸ਼ਨਾਨ ਕੀਤਾ। ਉਸ ਜਗ੍ਹਾ ਤੇ ਇਹ ਪਵਿੱਤਰ ਸਰੋਵਰ ਸ਼ਬੋਧਿਤ ਸੁਸ਼ੋਭਿਤ ਹੈ ਜੀ। ਬਾਕੀ ਇਤਿਹਾਸ ਦੱਸਦੇ ਹੋਏ ਬਹੁਤ ਸਾਰੀਆਂ ਗਲਤੀਆਂ ਰਹਿ ਜਾਂਦੀਆਂ। ਜੇ ਕਿਸੇ ਨੂੰ ਚੰਗਾ ਨਾ ਲੱਗੇ ਤੇ ਪਹਿਲਾਂ ਹੀ ਮਾਫੀ ਮੰਗਦੇ ਇਤਿਹਾਸ ਤੋਂ। ਦਰਬਾਰ ਸਾਹਿਬ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ। ਇਹ ਸਥਾਨ ਬਣਿਆ ਹੋਇਆ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ। ਗੁਰੂ ਹਰਗੋਬਿੰਦ ਸਾਹਿਬ ਇੱਥੇ ਸਵਾ ਮਹੀਨਾ ਰਹੇ ਸੀਗੇ। ਇਤਿਹਾਸ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ, ਵਿੱਚ ਫੋਟੋ ਵੀ ਲਗਾ ਦਾਂਗੇ ਆਪਾਂ। ਇਹ ਸੋਹਣਾ ਦਰਬਾਰ ਬਣਿਆ ਹੋਇਆ ਜੀ।
ਵਾਹਿਗੁਰੂ। ਮਾਲਕ ਮੇਰੇ ਆਪਣੇ ਰਾਹ ਤੋਰ ਲਈਂ, ਭੁੱਲੇ ਭਟਕਿਆਂ ਨੂੰ ਆਪਣੇ ਨਾਲ ਜੋੜ ਲਈਂ। ਲੰਘ ਨਾ ਜਾਵਾਂ ਮੈਂ ਕਿਧਰੇ ਦੂਰ ਦੁਰਾਡੇ, ਕੁਰਾਹੇ ਪੈਂਦਿਆਂ ਨੂੰ ਤੂੰ ਮੋੜ ਲਈਂ। ਮਾਲਕ ਮੇਰੇ ਆਪਣੇ ਰਾਹ ਤੋਰ ਲਈਂ, ਮਾਲਕ ਮੇਰੇ ਕੁਰਾਹੇ ਪੈਂਦਿਆਂ ਨੂੰ ਮਾਰ ਬੋੜ ਲਈਂ, ਮਾਲਕ ਮੇਰੇ ਆਪਣੇ ਰਾਹ ਤੋਰ ਲਈਂ। ਇਹ ਸਥਾਨ ਬਣਿਆ ਹੋਇਆ ਜੀ ਦਸਵੇਂ ਪਾਤਸ਼ਾਹ ਕਲਗੀਆਂ ਵਾਲੇ ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਇਹ ਦਰਬਾਰ ਸਾਹਿਬ ਹੈ ਜੀ। ਪਹੁੰਚ ਗਏ ਜੀ ਵਾਪਸ ਡੱਲੇ ਵਾਲੇ ਪੁਲ ਤੇ। ਇੱਥੋਂ ਜਾਵਾਂਗੇ ਜਗਰਾਉਂ ਨੂੰ। ਪਹੁੰਚ ਗਏ ਜੀ ਆਪਾਂ ਵਾਪਸ ਜਗਰਾਉਂ। ਜਿਨ੍ਹਾਂ ਨੇ ਵੀਡੀਓ ਦੇਖੀ ਸਾਰੀ ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿਵੇਂ ਰਹੀ ਵੀਡੀਓ। ਇਹ ਦੂਜੀ ਤੀਜੀ ਵੀਡੀਓ ਆਪਣੀ, ਪਹਿਲੀ ਵੀਡੀਓ ਨਾਲ ਕੋਈ ਨਿਖਾਰ ਹੈ ਜਾਂ ਕਿਵੇਂ ਹੈ। ਜੇ ਕੋਈ ਚੀਜ਼ ਵਿੱਚ ਸੁਧਾਰ ਕਰਨਾ ਹੋਰ ਹੈ ਤਾਂ ਉਹ ਤੁਸੀਂ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਨੈਕਸਟ ਟਾਈਮ ਉਹ ਚੀਜ਼ਾਂ ਧਿਆਨ ਰੱਖਾਂਗੇ। ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਹੋ, ਆਬਾਦ ਰਹੋ।